ਬਾਪੂ, ਖੇਤ ਇੱਧਰ ਹੀ ਆ?
ਇਹਨਾਂ ਨੂੰ ਪੁੱਛ ਲਓ ਫੌਜੀ ਸਾਹਿਬ ਨਾਲ ਨੂੰ, ਜਹੇਦਾਰ ਤੁਹਾਡੇ ਨਾਲ ਆ। ਅਸੀਂ ਤੁਹਾਨੂੰ ਕੀ
ਮੈਂ ਸਾਰਾ ਕੁਝ ਯਾਨੀ ਕਿ ਘਰ ਦਾ ਪਸ਼ੂ ਡੰਗਰ ਦਾ ਪੱਠਾ ਲੀੜਾ ਸਭ ਕੁਝ ਖਤਮ ਹੋ ਗਿਆ।
ਖਤਮ ਖਤਮ ਲੀੜੇ ਹੈਗੇ ਆ ਜਿਹੜੇ ਗਲ ਪਾਉਣ ਵਾਲੇ ਮਾੜੇ ਮੋੜ ਰੱਖੇ ਆ, ਤੇ ਕਿਆ ਕਰਾਂਗੇ, ਅੱਖਾਂ ਖਰਾਬ ਹੋ ਗਈਆਂ।
ਹੂੰ
ਇਹਦੀ ਵੀਰ ਜੀ।
ਆ
ਹੂੰ ਅੱਖ ਦਾ ਤਾਂ ਬਾਈ ਤੁਸੀਂ ਕਰ ਸਕਦੇ ਹੋ, ਤੁਸੀਂ ਸਾਡੇ ਕੋਲ ਆ ਜਾਓ, ਅਸੀਂ ਆਪਰੇਸ਼ਨ ਕਰਾ ਦਾਂਗੇ।
ਕੋਈ ਗੱਲ ਨੀ।
ਅੱਖ ਦਾ ਤਾਂ ਫਿਕਰ ਨਾ ਕਰੋ, ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਜਿੱਦਣ ਮਰਜ਼ੀ ਆ ਜਾਓ, ਐਤਵਾਰ ਵਾਲਾ ਦਿਨ ਛੱਡ ਕੇ ਆਪਾਂ ਅੱਖ ਦਾ ਆਪਰੇਸ਼ਨ ਕਰਾ ਲੈਂਦੇ ਹਾਂ।
ਰਾਸ਼ਨ ਮਿਲਿਆ? ਰਾਸ਼ਨ
ਰਾਸ਼ਨ
ਰਾਸ਼ਨ ਖਾਣ ਪੀਣ ਨੂੰ ਮਿਲੀ ਜਾਂਦਾ ਬਾਬਾ, ਕਿਉਂ ਝੂਠ ਮਾਰ ਕੇ ਦਾੜੀਆਂ ਰੱਖ ਕੇ ਮਹਾਰਾਜ ਦੇ ਦਿੱਤੀ ਜਾਂਦੇ ਆ, ਤੁਹਾਡੇ ਵਰਗੇ ਭੈਣ ਭਰਾ ਤੁਰੇ ਆਉਂਦੇ ਆ, ਦਿੱਤੀ ਜਾਂਦੇ ਆ ਮਾਲਕ ਸੱਚੇ ਪਾਤਸ਼ਾਹ।
ਵਾਹਿਗੁਰੂ। ਕੀ ਨਾਮ ਬਾਪੂ ਤੇਰਾ?
ਬਲਵਿੰਦਰ ਸਿੰਘ।
ਭੈਣੇ, ਤੇਰਾ ਕੀ ਨਾਮ?
ਬਲਵਿੰਦਰ ਕੌਰ।
ਤੇ ਤੁਸੀਂ ਇਹ ਤੁਹਾਡਾ ਘਰ ਆ?
ਹਾਂਜੀ ਹਾਂਜੀ ਹਾਂਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰਾ ਪਤੀ ਬਾਬਾ ਜੀ।
ਤੇ ਦੇਖੋ ਕਿੱਡਾ ਸਬਰ ਆ ਦੋਨਾਂ 'ਚ। ਕਹਿੰਦੇ ਬਹੁਤ ਕੁਝ ਦਿੱਤਾ ਰੱਬ ਨੇ, ਹਜੇ ਵੀ ਸ਼ੁਕਰਾਨਾ। ਇਹ ਆਮ ਲੋਕ ਨੇ ਤੇ ਆਮ ਕਿਸਾਨ ਨੇ। ਆ ਦੋ ਕਮਰੇ, ਇੱਕ ਕਮਰਾ ਤੇ ਇੱਕ ਛੋਟਾ ਜਿਹਾ ਬਰਾਂਡਾ, ਤੇ ਘਰ 'ਚ ਚਾਰ ਮੰਜੇ ਤੇ ਦੋ ਪਸ਼ੂ ਆ। ਦੁੱਧ ਪਾ ਕੇ ਗੁਜ਼ਾਰਾ ਕਰਦੇ ਆ ਤੇ ਮਜ਼ਦੂਰੀ ਕਰਕੇ ਗੁਜ਼ਾਰਾ।
ਦੁੱਧ ਪਾ ਕੇ ਉਹ ਗਾਈ ਬੱਧੀਆਂ ਦੋ ਪਿੱਛੇ ਨੇ, ਇਸੇ ਤੋਂ ਹੀ ਇਹਨਾਂ ਸਾਹਿਬ ਨੂੰ ਪੁੱਛ ਲਓ,
ਉਹ ਦੋ ਗਾਵਾਂ ਬੰਨੀਆਂ ਹੋਈਆਂ ਸਾਹਮਣੇ ਛੱਪੜ ਪਾ ਕੇ। ਤੇ ਇਹਨਾਂ ਲੋਕਾਂ ਦੀ ਅੱਜ ਨਾ ਤਾਂ ਕੋਈ ਕ- ਅਹ ਪੱਠੇ ਦਾਣਾ ਬਚਿਆ, ਨਾ ਲੀੜਾ ਕੱਪੜਾ ਬਚਿਆ, ਬਸ ਸਿਰ ਤੇ ਜਿਹੜਾ ਬੱਝਾ ਤੇ ਤਨ ਤੇ ਜਿਹੜਾ ਪਾਇਆ ਤੇ ਇਹ ਖੜੇ ਨੇ ਲੋਕ।
ਇਸੇ ਹੀ ਪੈਸੇ ਲੈ ਕੇ ਤੇ ਅੱਗੇ ਗਾਈ ਲੈ ਕੇ ਆਇਆ।
ਨਾ ਇਹ ਮਗਰ ਗੱਡੀਆਂ ਟਰਾਲੀਆਂ ਦੇ ਭੱਜ ਭੱਜ ਮੰਗਦੇ ਆ, ਤੇ ਪਰ ਸਬਰ ਇਹੋ ਜਿਹਾ ਵੀ ਕਿਸੇ ਨੇ ਦੋ ਕਿਲੋ ਵੀ ਦੇਤਾ, ਉਹਦੇ ਨਾਲ ਹੀ ਗੁਜ਼ਾਰਾ ਕਰ ਲੈਣਾ।